ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ। ਅੱਜ ਅਸੀਂ ਪਹੁੰਚੇ ਹਾਂ ਪਿੰਡ ਜਨੇਤਪੁਰਾ (ਜਗਰਾਵਾਂ) ਵਿਖੇ, ਜਿੱਥੇ ਕਿ ਬਾਬਾ ਫਕੀਰ ਸ਼ਾਹ ਦੀ ਮਿੱਠੀ ਯਾਦ ਵਿੱਚ ਬਾਬਾ ਖਵਾਜਾ ਸ਼ਾਹ ਜੀ ਦਾ ਵੀਹਵਾਂ ਮੇਲਾ ਬਾਬਾ ਬਾਦਸ਼ਾਹ ਜੀ ਦੇ ਗ੍ਰਹਿ ਵਿਖੇ ਮਨਾਇਆ ਜਾ ਰਿਹਾ ਹੈ। ਇੱਥੇ ਦੂਰੋਂ ਦਰਾਡੋਂ ਤੇ ਨਗਰ ਦੇ ਵਾਸੀਆਂ ਨੇ ਇਹ ਮੇਲਾ ਬੜੀ ਹੀ ਸ਼ਰਧਾ ਤੇ ਧੂਮ ਨਾਲ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਦਲਿਤ ਮਹਾਪੰਚਾਇਤ ਦੇ ਵਾਈਸ ਚੇਅਰਮੈਨ ਤੇ ਕਾਂਗਰਸ ਪਾਰਟੀ ਦੇ ਜਨਰਲ ਸਕੱਤਰ ਸਰਦਾਰ ਬੋਹੜ ਸਿੰਘ ਘਾਰੂ ਆਪਣੀ ਟੀਮ ਦੇ ਨਾਲ ਵਿਸ਼ੇਸ਼ ਤੌਰ ਤੇ ਇਹ ਮੁੱਖ ਮਹਿਮਾਨ ਵਜੋਂ ਪਹੁੰਚੇ। ਆਓ ਤੁਹਾਨੂੰ ਵਿਖਾ ਰਹੇ ਹਾਂ ਇਹ ਤਸਵੀਰਾਂ ਪਿੰਡ ਜਨੇਤਪੁਰਾ ਤੋਂ ਤੇ ਪੱਤਰਕਾਰ ਡਾਕਟਰ ਜਸਕਰਨ ਸਿੰਘ ਦੀ ਰਿਪੋਰਟ।
ਝਾੜ ਕੇ ਜਿਹੜਾ ਮੈਂ ਆਪਣੀ ਪਿਘਲਾਵੇ, ਉਹ ਜਿਸ ਦੇ ਹੱਥ ਬੰਗ ਪੈ ਜਾਂਦੀ। ਉਹ ਬੰਗਾਂ ਤੇ ਸਲਵਾਰਾਂ ਪਾਉਣੀਆਂ ਸੌਖੀਆਂ ਨਹੀਂ, ਇਹਨਾਂ ਗੱਦੀਆਂ ਤੇ ਬੈਠਣਾ ਸੌਖਾ ਨਹੀਂ, ਕਿਉਂਕਿ ਫਕੀਰੀ ਕਰਨੀ ਬਹੁਤ ਔਖੀ ਹੈ। ਉਹ ਤੁਹਾਨੂੰ ਸੁਣਾਵਾਂਗੇ ਸਾਰੀਆਂ ਗੱਲਾਂ। ਸਾਨੂੰ ਬੜੀ ਔਖੀ ਮਿਲੀ ਹੈ ਫਕੀਰੀ ਸੱਜਣਾ। ਫਕੀਰਾਂ ਦੇ ਰੰਗ ਉਹ ਬੰਗ ਇਸ਼ਕ ਦੀ ਢਾਲ ਕੇ ਜਿਹੜਾ ਹੱਕ ਫਕੀਰ ਸਜਾਵੇ, ਉਹ ਸੋਨਾ ਚਾਂਦੀ ਮੇਵਾ ਬਕਸੇ ਹੀਰਾ ਨਾਲ ਸਜਾਵੇ। ਇਸ਼ਕ ਦੀ ਭੱਠੀ ਬਾਲ ਕੇ ਉਸ ਵਿੱਚ ਮੈਂ ਆਪਣੀ ਪਿਘਲਾਵੇ, ਉਹ ਜਿਸ ਦੇ ਹੱਥ ਵਿੱਚ ਬੰਗ ਪੈ ਜਾਂਦੀ, ਉਸ ਹੱਕ ਨੇ।
ਇਹ ਹਨ ਬਾਬਾ ਬਾਦਸ਼ਾਹ ਜੀ, ਜਿਨ੍ਹਾਂ ਦੇ ਗ੍ਰਹਿ ਵਿਖੇ ਇਹ ਮੇਲਾ ਕਰਵਾਇਆ ਜਾ ਰਿਹਾ ਹੈ। ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਅਸੀਂ
ਕਸੂਰੀ ਚੜਨਾ ਪੀਣਾ।
ਪਿੰਡ ਜਨੇਤਪੁਰਾ ਤੋਂ, ਜਿਸ ਜਗ੍ਹਾ ਤੇ ਇਹ ਮੇਲਾ ਲੱਗ ਰਿਹਾ ਤੇ।
ਤੂੰ ਕਿਤੇ ਨਾ ਪਾਲੀ ਯਾਰ ਬੰਗਾ ਇਸ਼ਕ ਦੀਆਂ, ਤੂੰ ਕਿਤੇ ਨਾ ਪਾਲੀ ਯਾਰ ਬੰਗਾ ਇਸ਼ਕ ਦੀਆਂ, ਮੇਰੇ ਆਪ ਪਾਵੇ ਸਰਕਾਰ ਬੰਗਾ ਇਸ਼ਕ ਦੀਆਂ, ਆਪ ਪਾਵੇ ਸਰਕਾਰ ਬੰਗਾ ਇਸ਼ਕ ਦੀਆਂ, ਕੀ ਨਾ ਪਾਲੀਆਂ ਯਾਰ ਬੰਗਾ ਇਸ਼ਕ ਦੀਆਂ, ਕੀ ਨਾ ਪਾਲੀਆਂ ਯਾਰ ਬੰਗਾ ਇਸ਼ਕ ਦੀਆਂ। ਆਪ ਪਾਵੇ ਸਰਕਾਰ ਇਸ਼ਕ ਦੀਆਂ, ਆਪ ਪਾਵੇ ਸਰਕਾਰ ਬੰਗਾ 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 ਇਸ਼ਕ ਦੀਆਂ, ਆਪ ਪਾਵੇ ਸਰਕਾਰ।
ਗੱਦੀ ਦੇ ਬਜ਼ੁਰਗਾਂ ਦੇ ਨਾਂ ਤੇ ਤਾੜੀ ਮਾਰ ਦਿਓ ਜੀ। ਗੱਦੀ ਨਸ਼ੀਨ ਸਾਡੇ ਸਰਕਾਰ ਬਾਬਾ ਬਾਦਸ਼ਾਹ ਜੀ ਸੋ ਤਸ਼ਰੀਫ ਫਰਮਾ, ਸਾਡੇ ਸਰਕਾਰ ਲੁਧਿਆਣੇ ਤੋਂ ਹੋਰ ਵੀ ਬੜੇ ਸਤਿਕਾਰਯੋਗ ਬਾਬਾ ਪ੍ਰਭੂਰ ਸਿੰਘ ਜੀ ਲੁਧਿਆਣੇ ਵਾਲੇ, ਸੋ ਉਹਨਾਂ ਵੱਲੋਂ ਬਹੁਤ ਸਾਰਾ ਪਿਆਰ, ਹੋਰ ਸਾਡੇ ਵੀਰਾਂ ਵੱਲੋਂ ਬਹੁਤ ਸਾਰਾ ਪਿਆਰ, ਬਹੁਤ ਸਾਰੀਆਂ ਅਰਦਾਸਾਂ। ਬਾਬਾ ਨਾਮ ਆਪ ਜਾਣਦੇ ਨੇ, ਜਿਹੜੇ ਖਜ਼ਾਨੇ ਚ ਮਾਏ ਖਜ਼ਾਨੇ ਭਰਪੂਰ ਰੱਖੇ ਜੀ। ਜੈਕਾਰਾ ਗੱਦੀ ਦੀ ਸਰਕਾਰ ਦਾ, ਬੋਲ ਸੱਚੇ ਦਰਬਾਰ ਕੀ ਜੈ। ਹੋ ਗੱਦੀ ਵਾਲਿਆ ਬਜ਼ੁਰਗਾ ਬਈ, ਹੋ ਲੈ ਜਾ ਤੈਨੂੰ ਜਾ ਤੇਰੇ ਗੁਰੂ ਨੂੰ। ਗੱਦੀ ਵਾਲਿਆ ਬਜ਼ੁਰਗਾ ਬਈ, ਹੋ ਲੈ ਜਾ ਤੈਨੂੰ ਜਾ ਤੇਰੇ ਗੁਰੂ ਨੂੰ। ਗੱਦੀ ਵਾਲਿਆ ਬਜ਼ੁਰਗਾ ਬਈ, ਹੋ ਲੈ ਜਾ ਤੈਨੂੰ ਜਾ ਤੇਰੇ ਗੁਰੂ ਨੂੰ। ਗੱਦੀ ਵਾਲਿਆ ਬਜ਼ੁਰਗਾ ਬਈ, ਹੋ ਲੈ ਜਾ ਤੈਨੂੰ ਜਾ ਤੇਰੇ ਗੁਰੂ ਨੂੰ। ਲਾ ਜਾ ਤੈਨੂੰ ਤੇਰੇ ਗੁਰੂ ਨੂੰ, ਲਾ ਜਾ ਤੈਨੂੰ ਜਾ ਤੇਰੇ ਗੁਰੂ ਨੂੰ ਬਈ। ਗੱਦੀ ਵਾਲਿਆ ਬਜ਼ੁਰਗਾ ਬਈ, ਲੈ ਜਾ ਤੈਨੂੰ ਜਾ ਤੇਰੇ ਗੁਰੂ ਨੂੰ। ਗੱਦੀ ਵਾਲਿਆ ਬਜ਼ੁਰਗਾ ਬਈ, ਲੈ ਜਾ ਤੈਨੂੰ ਜਾ ਤੇਰੇ ਗੁਰੂ ਨੂੰ। ਨੀਵੀਂ ਪਾਇਆ ਨੀ ਸਰਨਾ ਏ, ਨੀਵੀਂ ਪਾਇਆ ਨੀ ਸਰਨਾ ਏ, ਨੀਵੀਂ ਪਾਇਆ ਨੀ ਸਰਨਾ ਏ, ਨੀਵੀਂ ਪਾਇਆ ਨੀ ਸਰਨਾ ਏ। ਪੈਣਾ ਸਿਰਾਂ ਤੇ ਚੜਨਾ ਏ, ਪੈਣਾ ਸਿਰਾਂ ਤੇ ਚੜਨਾ ਏ, ਪੈਣਾ ਸਿਰਾਂ ਤੇ ਚੜਨਾ ਏ, ਪੈਣਾ ਸਿਰਾਂ ਤੇ ਚੜਨਾ ਏ। ਨੀਵੀਂ ਪਾਇਆ ਨੀ ਸਰਨਾ, ਤੈਨੂੰ ਪੈਣਾ ਸਿਰਾਂ ਤੇ ਚੜਨਾ ਏ। ਗੱਦੀ ਵਾਲਿਆ ਬਜ਼ੁਰਗਾ ਬਈ, ਤੈਨੂੰ ਜਾ ਤੇਰੇ ਗੁਰੂ ਨੂੰ। ਗੱਦੀ ਵਾਲਿਆ ਬਜ਼ੁਰਗਾ ਬਈ, ਲੈ ਜਾ ਤੈਨੂੰ ਜਾ ਤੇਰੇ ਗੁਰੂ ਨੂੰ। ਗੱਦੀ ਵਾਲਿਆ ਬਜ਼ੁਰਗਾ ਬਈ, ਲੈ ਜਾ ਤੈਨੂੰ ਜਾ ਤੇਰੇ ਗੁਰੂ ਨੂੰ। ਝੰਡਾ ਤੇਰਾ ਝੂਲਦਾ, ਝੰਡਾ ਤੇਰਾ ਝੂਲਦਾ, ਹਰੇ ਜੇ ਲੰਘਦਾ ਮੁੱਕਦਾ ਨੇ ਜਾਨੀਆਂ, ਮੁਖੋਂ ਨੀ ਬੋਲਦਾ, ਉਹ ਕਿਹੜੀ ਮੰਜੀ ਬਹਿ ਗਿਆ ਫਕਰਾਂ ਦਿਆ ਸਾਈਆਂ, ਤੇਰੀਆਂ ਪਲ ਪਲ ਲੋੜਾਂ ਫਕਰਾਂ ਦਿਆ ਸਾਈਆਂ, ਤੇਰੀਆਂ ਪਲ ਪਲ ਲੋੜਾਂ ਫਕਰਾਂ ਦਿਆ।
ਇੱਕ ਵਾਰੀ ਰਸਨਾ ਪਵਿੱਤਰ ਜੈਕਾਰਾ ਖਵਾਜਾ ਪੀਰ ਜੀ ਦਾ, ਬੋਲ ਸਾਚੇ ਦਰਬਾਰ ਕੀ।
ਦਾਤਾ ਜੀ ਦੇ ਦਰਬਾਰ ਤੇ ਬੈਠੀਆਂ ਸਾਡੀਆਂ ਭੈਣਾਂ, ਬੱਚੇ, ਬਜ਼ੁਰਗ ਔਰ ਗੱਦੀ ਨਸ਼ੀਨ ਜਿੰਨੇ ਸਾਡੇ ਸਤਿਕਾਰਯੋਗ ਰੱਬ ਲੋਕ ਪਹੁੰਚੇ ਨੇ, ਸਾਡੇ ਬਾਪੂ ਜੀ, ਬਾਦਸ਼ਾਹ ਬਾਬਾ ਜੀ, ਜਿਨ੍ਹਾਂ ਦੀ ਬਦੌਲਤ ਅੱਜ ਸਾਡੇ ਇੱਕ ਨਿਮਾਣੇ ਦੇ ਗਰੁੱਪ ਨੂੰ ਕਮਲਜੀਤ ਰੀਤੂ ਮਿਊਜ਼ੀਕਲ ਗਰੁੱਪ ਬਰਨਾਲਾ ਤੇ ਉਹਨਾਂ ਦੇ ਕਰਤੇ ਧਰਤੇ ਸਾਡੇ ਜਲਾਲ ਸਾਹਿਬ। ਇੱਕ ਵਾਰੀ ਮੁੱਖ ਨੂੰ ਕਰੋ ਪਵਿੱਤਰ, ਗੱਜ ਵੱਜ ਕੇ ਜੈਕਾਰਾ ਲਾਓ, ਜੈਕਾਰਾ ਸੱਚੀ ਸਰਕਾਰ ਦਾ,
ਬੋਲ ਸਾਚੇ ਦਰਬਾਰ ਕੀ,
ਜੈਕਾਰਾ ਖਵਾਜਾ ਪੀਰ ਦਾ,
ਬੋਲ ਸਾਚੇ ਦਰਬਾਰ ਕੀ,
ਜੈਕਾਰਾ ਆਪੋ ਆਪਣੇ ਗੁਰੂ ਪੀਰ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਤੁਹਾਡੇ ਰੂਬਰੂ ਬੈਠੇ ਸਾਡੇ ਬੱਚੇ, ਇਹਨਾਂ ਨੇ ਬਸ ਇੱਕ ਦੋ ਮਹਿਫਲਾਂ ਕੀਤੀਆਂ, ਹੌਲੀ ਹੌਲੀ ਕਿਰਪਾ ਹੋ ਜੂ ਮਹਾਰਾਜ, ਸੰਗਤ ਵੱਡੀ ਹੁੰਦੀ ਹੈ। ਲੋ ਪੇਸ਼ ਕਰਨ ਲੱਗੇ ਆ। ਕੁੱਲੀ ਰਾਹ ਦੇ ਵਿੱਚ ਪਾਈ ਅਸਾਂ ਤੇਰੇ ਤੇ ਆਉਂਦਾ ਜਾਂਦਾ। ਇੱਧਰ ਧਿਆਨ ਰੱਖੀ ਉਹਦਾ ਜਲਾਲ, ਮੇਰੇ ਅੱਖ ਨਾਲ ਅੱਖ ਮਿਲਾ ਕੇ ਚੱਲੀ। ਕੁੱਲੀ ਪਾਈ ਅਸੀਂ ਰਾਹ ਦੇ ਵਿੱਚ ਤੇਰੇ ਤੇ ਆਉਂਦਾ ਜਾਂਦਾ ਤੱਕਦਾ ਰਹੀਂ। ਲੋ ਸਾਡੇ ਪਾਰਟੀ ਦੇ ਮਹਿਬੂਬ ਕਲਾਕਾਰ ਆਪਣੀ ਮਨਪਸੰਦ ਸੂਫੀਅਨ ਕਲਾਮ ਕੁੱਲੀ ਰਾਹ ਦੇ ਵਿੱਚ ਪਾਈ ਅਸਾਂ ਤੇਰਾ ਤੇ ਆਉਂਦਾ ਜਾਂਦਾ ਤੱਕਦਾ ਰਹੀਂ।
ਦਲਿਤ ਮਹਾਪੰਚਾਇਤ ਦੇ ਵਾਈਸ ਚੇਅਰਮੈਨ ਤੇ ਕਾਂਗਰਸ ਪਾਰਟੀ ਦੇ ਜਨਰਲ ਸਕੱਤਰ ਸਰਦਾਰ ਬੋਹੜ ਸਿੰਘ ਘਾਰੂ, ਜੋ ਕਿ ਆਪਣੀ ਪੂਰੀ ਟੀਮ ਦੇ ਨਾਲ ਬਾਬਾ ਬਾਦਸ਼ਾਹ ਜੀ ਦੇ ਮੇਲੇ ਦੇ ਵਿੱਚ ਸ਼ਿਰਕਤ ਕਰ ਰਹੇ ਹਨ। ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਪਿੰਡ ਜਨੇਤਪੁਰਾ (ਜਗਰਾਓਂ) ਤੋਂ। ਅੱਜ ਇੱਥੇ ਇਹ ਮੇਲਾ ਬਹੁਤ ਹੀ ਧੂਮ-ਧਾਮ ਨਾਲ ਤੇ ਬੜੀ ਹੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਬਹੁਤ ਹੀ ਸੰਗਤਾਂ ਨੇ ਮਿਲ ਜੁਲ ਕੇ ਇਸ ਮੇਲੇ ਦਾ ਆਨੰਦ ਮਾਣਿਆ। ਬੋਹੜ ਸਿੰਘ ਘਾਰੂ ਜੀ ਜਾ ਰਹੇ ਨੇ ਪੰਡਾਲ ਦੇ ਵਿੱਚ ਤੇ ਉੱਥੇ ਉਹ ਬਾਬਾ ਜੀ ਦੇ ਨਾਲ ਮਿਲ ਕੇ ਉਹਨਾਂ ਨੂੰ ਇਸ ਮੇਲੇ ਦੀਆਂ ਮੁਬਾਰਕਾਂ ਦੇ ਰਹੇ ਨੇ। ਇਹ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਪਿੰਡ ਜਨੇਤਪੁਰਾ ਤੋਂ।
ਤੇਰੇ ਪਿੱਛੇ ਜ਼ਮਾਨਾ ਸਾਰਾ ਛੱਡਿਆ ਜ਼ਮਾਨਾ, ਦਿਲ ਮੇਰਾ ਵੀ ਦੀਵਾਨੇ ਵਾਂਗੂ ਹੋ ਗਿਆ ਦੀਵਾਨਾ। ਤੇਰੇ ਪਿੱਛੇ ਜ਼ਮਾਨਾ ਸਾਰਾ ਛੱਡਿਆ ਜ਼ਮਾਨਾ, ਦਿਲ ਮੇਰਾ ਵੀ ਦੀਵਾਨੇ ਵਾਂਗੂ ਹੋ ਗਿਆ ਦੀਵਾਨਾ, ਦਿਲ ਹੋ ਗਿਆ ਦੀਵਾਨਾ। ਮੰਗੇ ਜਾਨ ਵੀ ਤੇ ਕਰਾਂ ਨਾ ਇਨਕਾਰ ਸੋਹਣਿਆ, ਮੰਗੇ ਜਾਨ ਵੀ ਤੇ ਕਰਾਂ ਨਾ ਇਨਕਾਰ ਸੋਹਣਿਆ, ਤੇਰਾ ਰੱਬ ਤੋਂ ਵੀ ਵੱਧ ਕੇ ਦੀਦਾਰ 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 ਸੋਹਣਿਆ, ਉਹ ਤੇਰਾ ਰੱਬ ਤੋਂ ਵੀ ਵੱਧ ਕੇ ਦੀਦਾਰ ਸੋਹਣਿਆ।
ਉਹ ਇਸ ਗੱਲ ਦਾ ਸਬੂਤ ਆ ਕਿ ਅੱਜ ਆਪਣੇ ਰੁਝੇਵਿਆਂ ਦੇ ਵਿੱਚੋਂ ਬੜੀਆਂ ਸ਼ਖਸੀਅਤਾਂ ਇਸ ਦਰਬਾਰ ਤੇ ਪਹੁੰਚੀਆਂ ਨੇ ਹਾਜ਼ਰੀ ਲਾਉਣ ਲਈ। ਮੈਂ ਸਮੁੱਚੀ ਪ੍ਰੈਸ ਦਾ, ਪੱਤਰਕਾਰ ਵੀਰਾਂ ਦਾ ਜਿੱਥੇ ਧੰਨਵਾਦ ਕਰਦਾ, ਸਾਡੀ ਪੰਜਾਬ ਪੁਲਿਸ ਦੇ ਅਫਸਰ ਸਾਹਿਬਾਨ ਉਹ ਵੀ ਆਪਣੀ ਹਾਜ਼ਰੀ ਲਾ ਕੇ ਚਲੇ ਗਏ ਨੇਗੇ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਸਾਡੇ ਵਿਚਕਾਰ ਬਾਬਾ ਜੀ ਦੇ ਨਿੱਘੇ ਸੱਦੇ ਤੇ ਇਸ ਦਰਬਾਰ ਤੇ ਸੀਸ ਝੁਕਾਉਣ ਲਈ, ਸੰਗਤਾਂ ਦਾ ਮਾਣ ਵਧਾਉਣ ਲਈ ਬਹੁਤ ਅੱਛੀਆਂ ਸ਼ਖਸੀਅਤਾਂ ਦੇ ਵਿੱਚੋਂ ਸਰਦਾਰ ਬੋਹੜ ਸਿੰਘ ਜੀ ਘਾਰੂ ਸਾਹਿਬ, ਜਨਰਲ ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ, ਵਾਈਸ ਚੇਅਰਮੈਨ ਦਲਿਤ ਮਹਾਪੰਚਾਇਤ ਪੰਜਾਬ, ਅਸੀਂ ਉਹਨਾਂ ਨੂੰ ਤੇ ਉਹਨਾਂ ਦੇ ਨਾਲ ਪਹੁੰਚੇ ਹੋਏ ਉਹਨਾਂ ਦੇ ਸਾਥੀ ਸਾਹਿਬਾਨਾਂ ਨੂੰ ਨਿੱਘੀ ਜੀ ਆਇਆਂ ਕਹਿੰਦੇ ਆ। ਇਸ ਦਰਬਾਰ ਵੱਲੋਂ, ਬਾਬਾ ਜੀਆਂ ਵੱਲੋਂ, ਸੰਗਤਾਂ ਵੱਲੋਂ ਉਹਨਾਂ ਨੂੰ ਇੱਥੇ ਪਹੁੰਚਣ ਤੇ ਨਿੱਘੀ ਜੀ ਆਇਆਂ, ਮੋਸਟ welcome. ਤੇ ਨਾਲ ਹੀ ਅਸੀਂ ਜੀ ਆਇਆਂ ਕਹਿੰਦੇ ਆ ਸਰਦਾਰ ਜਗਜੀਵਨ ਸਿੰਘ ਜੀ ਚੱਕ ਭਾਈ ਕਾ, ਦਲਿਤ ਮਹਾਪੰਚਾਇਤ ਜ਼ਿਲ੍ਹਾ ਲੁਧਿਆਣਾ, ਉਹਨਾਂ ਨੂੰ ਵੀ ਅਸੀਂ ਜੀ ਆਇਆਂ ਕਹਿੰਦੇ ਆ। ਸਰਦਾਰ ਬੋਹੜ ਸਿੰਘ ਜੀ ਲੱਦੜ ਕੋਟਕਪੂਰਾ ਤੋਂ ਉਹ ਵੀ ਪਹੁੰਚੇ ਨੇ, ਉਹਨਾਂ ਨੂੰ ਵੀ ਅਸੀਂ ਸੰਗਤਾਂ ਵੱਲੋਂ, ਬਾਬਾ ਜੀ ਵੱਲੋਂ, ਦਰਬਾਰ ਵੱਲੋਂ ਉਹਨਾਂ ਨੂੰ ਵੀ ਅਸੀਂ ਜੀ ਆਇਆਂ ਕਹਿੰਦੇ ਆ। ਸਰਦਾਰ ਚੰਦ ਸਿੰਘ ਜੀ, ਉਹਨਾਂ ਨੂੰ ਵੀ ਨਿੱਘੀ ਜੀ ਆਇਆਂ। ਸਰਦਾਰ ਬਲਵਿੰਦਰ ਸਿੰਘ ਜੀ ਬੰਗੜ ਸਾਹਿਬ, ਉਹਨਾਂ ਨੂੰ ਵੀ ਅਸੀਂ ਜੀ ਆਇਆਂ ਕਹਿੰਦੇ ਆ। ਸਰਦਾਰ ਬੇਅੰਤ ਸਿੰਘ ਜੀ ਸਿੱਧੂ ਸਾਹਿਬ, ਇਹਨਾਂ ਸਾਰੀਆਂ ਸ਼ਖਸੀਅਤਾਂ ਦਾ, ਸਾਰੇ ਪਤਵੰਤੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ। ਹੋਰ ਵੀ ਬਹੁਤ ਸਾਰੇ ਸੱਜਣ ਪਹੁੰਚੇ ਨੇ, ਜਿਵੇਂ ਜਿਵੇਂ ਸਾਡੇ ਕੋਲ ਨਾਮ ਆਉਣਗੇ ਅਸੀਂ ਉਹਨਾਂ ਦਾ ਬਾਬਾ ਜੀ ਵੱਲੋਂ, ਦਰਬਾਰ ਵੱਲੋਂ, ਸੰਗਤਾਂ ਵੱਲੋਂ ਅਸੀਂ ਉਹਨਾਂ ਦਾ ਸਵਾਗਤ ਕਰਦੇ ਰਹਾਂਗੇ, ਜੀ ਆਇਆਂ ਕਹਿੰਦੇ ਰਹਾਂਗੇ। ਧੰਨਵਾਦ ਕਰਦੇ ਹਾਂ। ਬਹੁਤ ਸਾਰੀਆਂ ਸੰਗਤਾਂ ਨੇ, ਬਾਬਾ ਜੀ ਨੇ, ਮਹਾਂਪੁਰਸ਼ਾਂ ਨੇ ਬੱਚੀ ਦਾ ਮਾਣ ਕੀਤਾ, ਆਸ਼ੀਰਵਾਦ ਦਿੱਤਾ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਲਓ ਇੱਕ ਕਲਾਮ ਦੇ ਨਾਲ ਹੋਰ ਹਾਜ਼ਰੀ, ਉਹ ਤੋਂ ਬਾਅਦ ਸਾਡੇ ਸੰਤ ਮਹੰਤ ਉਹਨਾਂ ਨੇ ਆਪਣੀ ਹਾਜ਼ਰੀ ਲਾਉਣੀ। ਆਓ ਜੀ।
ਪਰ ਜੇ ਨੱਚਣੇ ਦਾ ਚੱਜ ਹੋਵੇ, ਉਹਨਾਂ ਵਾਟ ਮੱਕੇ ਦੀ ਕੀ ਪਾਉਣੀ ਨੇ ਅੜੀਓ। ਤੇ ਜਿਨ੍ਹਾਂ ਦਾ ਘਰੇ ਬੈਠਿਆਂ ਹੱਜ ਹੋਵੇ। ਬਾਬੇ ਬੁੱਲੇ ਸ਼ਾਹ ਨੇ ਕੁਝ ਹੋਰੇ ਕੀ ਨੱਚਣਾ ਆ ਬੰਦ ਕਰਕੇ ਚੀਜ਼ ਦੀ ਬਾਬਾ, ਕੀ ਨੱਚਣਾ ਜਿਹੜਾ ਬੇਤਾਰ ਨੱਚੇ, ਕੀ ਗਾਉਣਾ ਜਿਹੜਾ ਬੇਤਾਲ ਗਾਵੇ, ਤੇ ਬੁੱਲਾ ਇੱਕ ਦੇ ਅੱਗੇ ਯਾਰੋ ਨੱਚਿਆ ਸੀ, ਤੇ ਅੱਗੇ ਬੁੱਲੇ ਦੇ ਕਈ ਗੋਲਿਆ ਹਜ਼ਾਰ ਨੱਚੇ। ਇਹ ਜਿਹੜਾ ਨੱਚਣਾ ਵੀ ਇੱਕ ਇਬਾਦਤ ਹੈ ਜੀ। ਆ ਹੁਣ ਤੁਹਾਡੇ ਸਾਹਮਣੇ ਸਾਡੇ ਕਲਾਕਾਰ ਪੇਸ਼ ਕਰਦੇ, ਆ ਜਾਓ ਨਚਾਵੇ ਜਿਹੜਾ ਕੰਡਿਆਂ ਤੇ। ਹਾਂਜੀ,
ਤਾੜੀ ਨਾਲ ਸਾਥ ਦਿਓ ਜੀ। ਦਿਲ ਜੇ ਵਟਾਈਏ ਕਹਿੰਦੇ ਦਿਲ ਵਟ ਜਾਂਦੇ ਨੇ, ਦੁੱਖੜੇ ਵਟਾਈਏ ਕਹਿੰਦੇ ਦੁੱਖ ਕੱਟ ਜਾਂਦੇ ਨੇ। ਦਿਲ ਜੇ ਵਟਾਈਏ ਕਹਿੰਦੇ ਦਿਲ ਵਟ ਜਾਂਦੇ ਨੇ, ਦੁੱਖੜੇ ਵਟਾਈਏ ਕਹਿੰਦੇ ਦੁੱਖ ਕੱਟ ਜਾਂਦੇ ਨੇ। ਇਸ਼ਕੇ ਦੀ ਪੀੜ ਸਗੋਂ ਦੂਣੀ ਦੂਣੀ ਹੋਈ ਜਾਵੇ, ਦਿਲ ਵਾਲੇ ਦੁੱਖ ਵੰਡਿਆ ਵੇ। ਤੇਰਾ ਇਸ਼ਕ ਨਚਾਵੇ ਨੰਗੇ ਪੈਰੀ, ਨਚਾਵੇ ਨਿੱਤ ਕੰਡਿਆਂ ਤੇ, ਨਚਾਵੇ ਨਿੱਤ ਕੰਡਿਆਂ ਤੇ, ਨਚਾਵੇ ਨਿੱਤ ਕੰਡਿਆਂ ਤੇ, ਨਚਾਵੇ ਨਿੱਤ ਕੰਡਿਆਂ ਤੇ।
ਰਾਗੇ ਦਾ ਮਹੰਤ ਸਾਹਿਬਾਨ ਬਹੁਤ ਸਾਰਾ ਮਾਣ ਕਰਕੇ ਨੇ ਸਾਡੇ ਕਲਾਕਾਰ ਦਾ ਮਹੰਤ ਸਾਹਿਬਾਨ, ਜਿਹੜੇ ਕਿ ਜਿਨ੍ਹਾਂ ਨੂੰ ਪੁੱਛਣਾ ਵੀ ਨੱਚਣਾ ਕੀ ਚੀਜ਼ ਹੈ, ਨੱਚਣਾ ਇੱਕ ਬਹੁਤ ਵੱਡੀ ਆਵਾਜ਼ ਦਾ ਬਹੁਤ ਸਾਰਾ ਮਾਣ ਕਰਕੇ ਨੇ। ਧੰਨਵਾਦੀ ਆ।
ਦਿਲ ਜੇ ਵਟਾਈਏ ਕਹਿੰਦੇ ਦਿਲ ਵਟ ਜਾਂਦੇ ਨੇ, ਜਾਂਦੇ ਨੇ। ਦੁੱਖੜੇ ਵਟਾਈਏ ਕਹਿੰਦੇ ਦੁੱਖ ਕੱਟ ਜਾਂਦੇ ਨੇ।
ਆਓ ਦੁੱਖ ਨੇ ਵਟਾਈਏ ਕਹਿੰਦੇ ਦੁੱਖ ਕੱਟ ਜਾਂਦੇ ਨੇ।
ਦਿਲ ਜੇ ਵਟਾਈਏ ਕਹਿੰਦੇ ਦਿਲ ਵਟ ਜਾਂਦੇ ਨੇ, ਦੁੱਖੜੇ ਵਟਾਈਏ ਕਹਿੰਦੇ ਦੁੱਖ ਕੱਟ ਜਾਂਦੇ ਨੇ। ਇਸ਼ਕ ਦੀ ਪੀੜ ਸਗੋਂ ਦੂਣੀ ਦੂਣੀ ਹੋਈ ਜਾਵੇ, ਦਿਲ ਵਾਲੇ ਦੁੱਖ ਵੰਡੇ।
YouTube ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।